ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਤਹਿਤ ਸੰਗਰੂਰ ਪੁਲਿਸ ਵੱਲੋਂ ਨਸ਼ਾ ਸਪਲਾਈ ਕਰਨ ਵਾਲੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਇਸ ਸਮੇਂ 3 ਦੋਸ਼ੀ ਕਾਬੂ ਕੀਤੇ ਗਏ ਨੇ ਇਹਨਾਂ ਦੇ ਕੋਲੋਂ 1 ਕਿਲੋ 625 ਗ੍ਰਾਮ ਹੈਰੋਇਨ 32 ਬੋਰ ਦੇ 3 ਪਿਸਟਲ 12 ਬੋਰ ਦੇ 2 ਦੇਸੀ ਕੱਟੇ 13 ਜਿੰਦਾ ਰੌਂਧ ਅਤੇ 12 ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ ਇਸ ਸਮੇਂ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਦੱਸਿਆ ਹੈ ਕਿ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਇੱਥੇ ਦੱਸਿਆ ਗਿਆ ਹੈ ਕਿ ਬੀਤੇ ਕੁਝ ਮਹੀਨੇ ਪਹਿਲਾਂ ਨਸ਼ੇ ਅਤੇ ਹਥਿਆਰ ਤਸਕਰੀ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ ਜਿਨ੍ਹਾਂ ਦੇ ਨਾਮ ਲਕੀ ਅਤੇ ਗੁਰਪ੍ਰੀਤ ਸਨ ਇਹ ਦੋਸ਼ੀ ਮੌਕੇ ਦੇ ਕੇ ਫਰਾਰ ਹੋ ਗਏ ਸਨ ਇੱਥੇ ਦੱਸਿਆ ਗਿਆ ਹੈ ਕਿ ਜਸਪਾਲ ਸਿੰਘ ਦੀ ਪੁਸ਼ਗਿਸ਼ ਦੇ ਆਧਾਰ ਤੇ ਸਤਨਾਮ ਸਿੰਘ ਵਾਸੀ ਪੂਲਾ ਥਾਣਾ ਪਿੱਖੀਵਿੰਡ ਨੂੰ ਨਾਮਜ਼ਦ ਕੀਤਾ ਗਿਆ ਜੋ ਕਿ ਜ਼ਿਲ੍ਹਾ ਜੇਲ ਸੰਗਰੂਰ ਵਿਖੇ ਬੰਦ ਹੈ ਜਿਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਪਾਸੋਂ ਜ਼ਿਲ੍ਹਾ ਜੇਲ ਵਿੱਚ ਸਪਲਾਈ ਕੀਤੇ 8 ਮੋਬਾਈਲ ਫੋਨ ਬਰਾਮਦ ਕਰਕੇ ਮੁਕੱਦਮਾ ਦਾਇਰ ਕੀਤਾ ਗਿਆ ਹੁਣ ਇਸ ਦੇ ਕੋਲੋਂ ਡੂੰਘਾਈ ਦੇ ਨਾਲ ਕਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਦੇ ਕੋਲੋਂ ਹੁਣ ਵੱਡੇ ਖੁਲਾਸੇ ਹੋਣਗੇ ਜੀ 1 ਅਪ੍ਰੈਲ ਦੇ ਮਹੀਨੇ ਦੇ ਵਿੱਚ ਐਫਆਈਆਰ ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰ ਤੂਰੀ ਵਿੱਚ ਜਿੱਥੇ ਦੋ ਦੋਸ਼ੀ ਨਿਗਮੁਰ ਲਕੀ ਅਤੇ ਗੁਰਫਰੀ ਤੁਰਫ ਪੈਰੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਜਦੋਂ ਟੀਮਸ ਨੇ ਇੰਟਰਸੈਪਟ ਕੀਤਾ ਉਹ ਮੌਕੇ ਤੋਂ ਫਰਾਰ ਹੋ ਗਏ ਸੀਗੇ ਲੇਕਿਨ ਉਹਨਾਂ ਤੇ ਕੋਲੋਂ ਸਾਨੂੰ ਬਰਾਮਦਗੀ ਹੋਈ ਸੀਗੀ 125 ਗ੍ਰਾਮ ਹੈਰੋਇਨ ਇੱਕ ਪਿਸਤੌਲ 12 ਬੋਰ 7 जिंदा ਕਾਰਤੂਸ ਅਤੇ ਚਾਰ ਮੋਬਾਈਲ ਫੋਨ ਦੀ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਤੋਂ ਬਾਅਦ ਸਾਡੀ ਸਪੀਡੀ ਡੀਐਸਪੀਡੀ ਸਾਡੀ ਸੀਆਜੀ ਦੀ ਟੀਮਸ ਲੋਕਲ ਪੁਲਿਸ ਦੀ ਟੀਮ ਸਾਰਿਆਂ ਨੇ ਜੁਆਇੰਟਲੀ ਆਪਰੇਸ਼ਨ ਕੀਤਾ ਇਹਨਾਂ ਨੇ ਫੋਲੋਅ ਅਪ ਕਰਕੇ ਇਸ ਇਨਵੈਸਟੀਗੇਸ਼ਨ ਵਿੱਚ ਇਹਨਾਂ ਨੂੰ ਪਤਾ ਚੱਲਿਆ ਕਿ ਜਿਹੜਾ ਨਿਗਰ ਨਿਗਮ ਉਰਫ ਲੱਕੀ ਹੈ ਉਹ ਇੱਕ ਹੋਰ ਮੁਕਦਮੇ ਵਿੱਚ ਅਰੈਸਟ ਹੋ ਗਿਆ ਸੀਗਾ ਉਹ ਜੇਲ੍ਹ ਵਿੱਚ ਮੌਜੂਦ ਸੀ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਇੱਕ ਜਸਪਾਲ ਉਰਫ ਬਿੱਲਾ ਹੈ ਜਿਹ ਜੋ ਇਹਨਾਂ ਨੂੰ ਪਤਾ ਚੱਲਿਆ ਕਿ ਉਸ ਕੋਲ ਇਲੀਗਲ ਵੈਪਨਸ ਮੌਜੂਦ ਨੇ ਜਦੋਂ ਇਹਨਾਂ ਨੇ ਉਸ ਨੂੰ ਐਪਰੀਹੈਂਡ ਕੀਤਾ ਤਾਂ ਉਸ ਦੇ ਕੋਲੋਂ ਦੋ ਪਿਸਤੌਲ ਇਹਨਾਂ ਨੂੰ 32 ਬੋਰ ਦੇ ਮਿਲੇ ਉਸ ਦੀ ਪੁੱਛਗਿੱਛ ਤੇ ਅੱਗੇ ਇੱਕ ਸਤਨਾਮ ਉਰਫ ਸੱਤਾ ਹੈਗਾ ਜੋ ਨਾਮਿਨੇਟ ਹੋਇਆ ਜੋ ਪਹਿਲਾਂ ਤੋਂ ਹੀ ਜੋ ਪਿੱਖੀਵਿੰਡ ਦਾ ਰਹਿਣ ਵਾਲਾ ਹੈ ਤਾਂ ਇਹ ਪਹਿਲਾਂ ਤੋਂ ਹੀ ਸੰਗਰੂਰ ਜੇਲ੍ਹ ਵਿੱਚ ਬੰਦਾ ਹੈ ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਉਸ ਦੀ ਨਿਸ਼ਾਨਦੇਹੀ ਤੇ ਸਾਨੂੰ ਜੇਲ੍ਹ ਵਿੱਚੋਂ ਅੱਠ ਮੋਬਾਈਲ ਫੋਨ ਬਰਾਮਦ ਹੋਏ ਜਿਸ ਤੇ ਇੱਕ ਫਰੈਸ਼ ਐਫ ਆਈ ਆਰ ਦਰਜ ਹੋਈ ਪੁਲਿਸ ਸਟੇਸ਼ਨ ਸਿਟੀ 1 ਦੇ ਵਿੱਚ ਨਾਲੇ ਇਸ ਰਿਕਵਰੀ ਤੋਂ ਬਾਅਦ ਜਦੋਂ ਅਸੀਂ ਅੱਗੇ ਪੁੱਛਗਿੱਛ ਉਸ ਤੋਂ ਹੋਰ ਕੀਤੀ ਤਾਂ ਸਾਨੂੰ ਇੱਕ ਕਿਲੋ 500 ਗ੍ਰਾਮ ਹੈਰੋਇਨ ਇੱਕ ਪਿਸਤੌਲ 32 ਬੋਰ ਸਾਨੂੰ ਇੱਕ ਦੇਸੀ ਕੱਟਾ 12 ਬੋਰ ਤੇ 6 ਜ਼ਿੰਦਾ ਕਾਰਤੂਸ ਮਿਲੇ। ਕੁੱਲ ਜੋ ਬਰਾਮਦੀਆਂ ਇਸ ਮੁਕਦਮੇ 'ਚ ਹਲੇ ਤੱਕ ਹੋਈਆਂ ਉਹ ਹੈ 1 ਕਿਲੋ 625 ਗ੍ਰਾਮ ਹੈਰੋਇਨ 12 ਮੋਬਾਈਲ ਫੋਨ 13 ਜ਼ਿੰਦਾ ਰੋਂਦ 3 ਪਿਸਤੌਲ 32 ਬੋਰ ਅਤੇ 2 ਦੇਸੀ ਕੱਟੇ 12 ਬੋਰ। ਇਸ ਨੰ ਸਾਰੇ ਦੇ ਸਾਰੇ ਜੋ ਤੁਹਾਨੂੰ ਮੈਂ ਹੁਣੇ ਸੀਕੁਐਂਸ ਆਫ ਇਵੈਂਟਸ ਦੱਸਿਆ ਹੈ ਅਕਿਊਜ਼ ਦੇ ਬਾਰੇ ਦੱਸਿਆ ਇਹਨਾਂ ਦੇ ਪਿੱਛੇ ਸਾਡੀ ਟੀਮਜ਼ ਲਗਾਤਾਰ ਹਲੇ ਵੀ ਕੰਮ ਕਰ ਰਹੀਆਂ ਨੇ ਤੇ ਇਸ ਦੀ ਬੈਕਵਰਡ ਫਾਰਵਰਡ ਲਿੰਕੇਜਸ ਤੇ ਵੀ ਲਗਾਤਾਰ ਤਫ਼ਤੀਸ਼ ਚੱਲੀ ਹੈ ਪਹਿਲਾਂ ਕਿੰਨੇ ਕੇ ਪਰਚੇ ਮਾਮਲੇ ਦਰਜ ਨੇ ਜਿਹਨਾਂ ਦੇ ਉੱਤੇ ਤੇਨ ਦੀ ਜਿਹੜੀ ਆਪਸੀ ਕੋਈ ਗਰੁੱਪ ਬਣਾਇਆ ਹੋਇਆ ਹੈ ਸੀ ਜਾਂ ਜੇਲ੍ਹ ਦੇ ਵਿੱਚ ਲਿਆ ਰੱਖਿਆ ਜਿਹੜੇ ਤਾਂ ਮੈਂ ਤੁਹਾਨੂੰ ਦਿੰਦੋਸ਼ੀ ਦੱਸੇ ਹੈਗੇ ਜੀ ਨਿਗਮ ਗੁਰਪ੍ਰੀਤ ਪੈਰੋ ਅਤੇ ਜਸਪਾਲ ਬਿੱਲਾ ਇਹ ਤਿੰਨੋਂ ਸੰਗਰੂਰ ਤੇ ਰਹਿਣ ਵਾਲੇ ਨੇ ਤੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਸੀ ਲੀਗਲ ਐਕਟੀਵਿਟੀਜ਼ ਵਿੱਚ ਵੀ ਇੰਗੇਜ ਸੀ ਇਹਨਾਂ ਤੇ ਪਹਿਲਾਂ ਮਲਟੀਪਲ ਐਫਆਈਆਰਸ ਦਰਜ ਨੇ ਜਿਹੜਾ ਸਤਨਾਮੁਰ ਸਰਤਾ ਹੈਗਾ ਉਹ ਇਹਨਾਂ ਨੂੰ ਸੰਗਰੂਰ ਜੇਲ੍ਹ ਵਿੱਚ ਹੀ ਮਿਲਿਆ ਹੈਗਾ ਤੇ ਉਹ ਜਿਹੜਾ ਉਸਤੇ ਸਤਨਾਮ ਸੱਤੇ ਤੇ ਤਿੰਨ ਐਫਆਈਆਰ ਪਹਿਲਾਂ ਦਰਜ ਨੇ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਠਾ ਮੋਬਾਈਲ ਕੋਂ ਜੀਐਲਡੀ ਵਿੱਚ ਬਰਾਮਦ ਹੋਏ ਨੇ ਕਦੋਂ ਤੋਂ ਇਹ ਜੇਲ੍ਹ ਦੇ ਵਿੱਚੋਂ ਰੈਕਟ ਚਲਾ ਰਹੇ ਸੀ ਤੇ ਕਦੋਂ ਤੋਂ ਜਿਹੜੇ ਮੋਬਾਈਲ ਨੇ ਜੇਲ੍ਹ ਦੇ ਅੰਦਰ ਗਏ ਕਿਉਂਕਿ ਕੁਝ ਸਮਾਂ ਪਹਿਲਾਂ ਵੀ ਰੇਡ ਕੀਤੀ ਸੀ ਉਦੋਂ ਦੇ ਮੋਬਾਈਲ ਬਰਾਮਦ ਹੋਏ ਸੀ ਉਸ ਤੋਂ ਬਾਅ ਇਹ ਮੋਬਾਈਲ ਜਿਹੜਾ ਜਿੱਦ ਤੱਕ ਉਹ ਚੱਲੇ ਉਸ ਤੋਂ ਬਾਅਦ ਗਏ ਇਹ ਕਿਸੇ ਇਕੁਇਪਮੈਂਟ ਦੇ ਰਾਹੀਂ ਇਹ ਅੰਦਰ ਲੈ ਕੇ ਗਏ ਸੀ ਕਿ ਉਸ ਦੇ ਬਾਰੇ ਅਸੀਂ ਹੋਰ ਕਲੀਅਰ ਕਰ ਰਹੇ ਹਾਂ ਸਾਨੂੰ ਹੋਰ ਵੀ ਲੋਕਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਦੇ ਵਿੱਚ ਡੂੰਘਾਈ ਨਾਲ ਤਫ਼ਤੀਸ਼ ਕਰਨੀ ਪਵੇਗੀ ਤਾਂ ਕਿ ਇਸ ਦਾ ਸਾਰਾ ਪਰਦਾਫਾਸ਼ ਹੋ ਸਕੇ ਲੇਕਿਨ ਇੱਕ ਬਿਗ ਬਲੋ ਹੈ ਟੂ ਸਮਗਲਿੰਗ ਰੈਕਿਟ ਜੇਲ ਦੇ ਅੰਦਰ ਤੇ ਬਾਹਰ ਦੋਨੋਂ